ਹੁਣ ਆਪ ਦੀ ਗਿਆਤ ਲਈ ਅਰਜ਼ ਕਰਾਂ ਭਾਰਤ ਦੇ ਪ੍ਰਾਚੀਨ ઋਸ਼ੀਆ ਨੇ ਜਿਨ੍ਹਾਂ ਦਾ ਮਨ ਚੁੱਪ ਕਰ ਗਿਆ ਮੌਨੀ ਹੋ ਗਏ ਜਿਨ੍ਹਾਂ ਦਾ ਮਨ ਚੁੱਪ ਕਰ ਜਾਏ ਮੌਨੀ ਉਹਨਾਂ ਨੂੰ ਆਖਿਆ ਗਿਆ ਜੋ ਜ਼ਬਾਨ ਕਰਕੇ ਨਹੀਂ ਬੋਲਦੇ ਅੱਜ ਕੱਲ ਉਹਨਾਂ ਨੂੰ ਮੌਨੀ ਜੀ ਮਹਾਰਾਜ ਕਰਕੇ ਕਹਿੰਦੇ ਨੇ ਬਈ ਨਹੀਂ ਬੋਲਦੇ ਮੌਨੀ ਨੇ ਚੁੱਪ ਕਰ ਗਏ ਔਰ ਅਕਸਰ ਐਸਾ ਦੇਖਿਆ ਗਿਆ ਹੈ ਇਧਰ ਜ਼ਬਾਨ ਨੇ ਮੌਨ ਧਾਰਨ ਕੀਤਾ ਹੈ ਇਦਰ ਮਨ ਪਹਿਲੇ ਨਾਲੋਂ ਵੀ ਜ਼ਿਆਦਾ ਬੋਲਣ ਲੱਗ ਪੈਂਦਾ ਹੈ ਕਿਉਂਕਿ ਜ਼ਬਾਨ ਦੇ ਬੋਲਣ ਨਾਲ ਜਿਹੜੀ ਸ਼ਕਤੀ ਕੁਝ ਬਾਹਰ ਜਾਂਦੀ ਸੀ ਉਹ ਵੀ ਸਾਰੀ ਮਨ ਨੂੰ ਮਿਲ ਗਈ ਤਾਂ ਮਨ ਬਹੁਤ ਬੋਲਦਾ ਹੈ ਮੌਨੀਆਂ ਦੇ ਮਨ ਜਿੰਨੇ ਕਲਪੇ ਹੋਏ ਆਉਂਦੇ ਨੇ ਉਤਨੇ ਉਹਨਾਂ ਦੇ ਨਹੀਂ ਆਉਂਦੇ ਗੁਸਤਾਖੀ ਨਾਲ ਜਿਹੜੇ ਕੁਝ ਬੋਲ ਲੈਂਦੇ ਨੇ ਅਗਰ ਸਾਰਥਿਕ ਬੋਲ ਲੈਂਦੇ ਨੇ ਮਨ ਇਸ ਤਰੀਕੇ ਨਾਲ ਅਗਰ ਛੁੱਪ ਕਰ ਸਕਦਾ ਕਿ ਸਿਰਫ ਜ਼ਬਾਨ ਨੂੰ ਚੁੱਪ ਕਰੋ ਤੇ ਮਨ ਚੁੱਪ ਕਰ ਜਾਏਗਾ ਤੇ ਜੈਸੇ ਮਨ ਚੁੱਪ ਕਰੇਗਾ ਉਹ ਪ੍ਰਮਾਤਮਾ ਦਾ ਨਾਦ ਜੋ ਬ੍ਰਹਿਮੰਡ ਦੇ ਵਿੱਚ ਗੂੰਜ ਰਿਹਾ ਹੈ ਇਹ ਵਿਗਿਆਨ ਦੀ ਪਕੜ ਵਿੱਚ ਨਹੀਂ ਆਇਆ ਵਿਗਿਆਨ ਪਦਾਰਥ ਨੂੰ ਤੋੜਦਾ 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 ਜਿਸ ਬਾਰੀਕ ਦਸ਼ਾ ਦੇ ਵਿੱਚ ਪਹੁੰਚਿਆ ਉਹ ਪਰਮਾਣੂ ਤੱਕ ਪਹੁੰਚਿਆ ਇਸ ਤੋਂ ਅੱਗੇ ਨਹੀਂ ਜਾ ਸਕਿਆ ਜੋ ਪਦਾਰਤ ਦਾ ਸਭ ਤੋਂ ਸੂਖਸ਼ਮ ਰੂਪ ਵਿਗਿਆਨ ਵੀ ਪਕੜ ਦੇ ਚਾਇਆ ਹੈ ਸੈਂਟਿਸਟ ਦੀ ਪਕੜ ਦੇ ਚਾਇਓ ਤੇ ਪਰਮਾਣੂ ਆਪਣੇ ਮਨ ਦੀ ਖੋਜ ਕਰਦਿਆਂ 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 ਇੱਕ ਸਾਧਕ ਪਹੁੰਚਿਆ ਪਰਮਾਤਮਾ ਤੱਕ ਔਰ ਉਸ ਤੋਂ ਅੱਗੇ ਕੁਝ ਵੀ ਨਹੀਂ ਇੱਕ ਨੂੰ ਅਖੀਰ ਦੇ ਚ ਹੱਥ 'ਚ ਆਏ ਨੇ ਕਿ ਪਰਮਾਣੂ ਇਕ ਨੂੰ ਅਖੀਰ ਦਿਸਿਆ ਪ੍ਰਮਾਤਮਾ ਇਕ ਨੂੰ ਅਸੀਂ ਸੈਂਟਿਸਟ ਕਹਿੰਦੇ ਆਂ ਇਕ ਨੂੰ ਅਸੀਂ ਸੰਤ ਕਹਿੰਦੇ ਆਂ ਖੋਜ ਤੋਹਾ ਦੀ ਮਹਾਨ ਹੈ ਕਿਉਂਕਿ ਹਰ ਮਨੁੱਖ ਪਦਾਰਥ ਨੂੰ ਤੋੜ ਕੇ ਤੇ ਪ੍ਰਵਾਹ ਪਦਾਰਥ ਦੇ ਚ ਵੀ ਪ੍ਰਵੇਸ਼ ਨਹੀਂ ਕਰ ਸਕਦਾ ਹਰ ਇੱਕ ਬੰਦਾ ਆਈਸਟਿਨ ਥੋੜੀ ਬਣ ਸਕਦਾ ਹੈ ਗਣਿਤ ਵਿੱਦਿਆ ਦਾ ਇਤਨਾ ਵੱਡਾ ਮਾਹਿਰ ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ ਬਹੁਤ ਨ ਲੰਮਕਾਵਾਂ ਪਦਾਰਥ ਦੇ ਤਹਿ ਦੇ ਵਿੱਚ ਪ੍ਰਵੇਸ਼ ਕਰਕੇ ਪਦਾਰਥ ਨੂੰ ਤੋੜਦਿਆਂ ਤੋੜਦਿਆਂ ਵਿਗਿਆਨ ਇੱਕ ਥਾਂ ਤੇ ਰੁਕਿਆ ਅਣੂ ਤੱਕ ਪਹੁੰਚਿਆ ਪਰਮਾਣੂ ਤੱਕ ਪਹੁੰਚਿਆ ਆਪਣੇ ਮਨ ਨੂੰ ਮਾਰਦਿਆਂ ਮਾਰਦਿਆਂ ਤੋੜਦਿਆਂ ਤੋੜਦਿਆਂ ਮਿਟਾਉਂਦਿਆਂ ਮਿਟਾਉਂਦਿਆਂ ਇਕ ਸਾਧਕ ਇਕ ਧਿਆਨੀ ਇਕ ਅਭਿਆਸੀ ਪਰਮਾਤਮਾ ਤੱਕ ਪਹੁੰਚਿਆ ਉਸ ਦੀ ਵੀ ਬੜੀ ਲੰਬੀ ਯਾਤਰਾ ਹੈ ਉਸ ਦੀ ਵੀ ਬੜੀ ਗਹਿਰੀ ਖੋਜ ਹੈ ਉਸ ਦੇ ਦੀ ਬਹੁਤ ਵੱਡੀ ਤਪੱਸਿਆ ਹੈ ਪਰ ਸ਼ਾਇਦ ਐਸੀ ਖੋਜ ਜੋ ਦੁਨੀਆਂ ਦੇ ਚੇਸਤਾਂ ਦੀ ਹੋਰ ਕੋਈ ਖੋਜ ਨਹੀਂ ਔਰ ਇਸ ਖੋਜ ਦੇ ਜਿਤਨੀ ਪੀੜਾ ਵਿੱਚੋਂ ਇਕ ਅਭਿਆਸੀ ਲੰਘਦਾ ਹੈ ਸ਼ਾਇਦ ਹੀ ਕੋਈ ਲੰਗਦਾ ਹੋਵੇ ਲੰਗਵੇ ਨੇ ਬਾਕੀ ਵੀ ਪੀੜਾ ਦੇ ਚਾ ਔਰ ਪੀੜਾ ਤੜਪਾਏਗੀ ਪੀੜਾ ਰੁਲਾਏਗੀ لازمی ਇਤਨੀ ਮਰਜ਼ ਕਰਾਂ ਪੀੜਾ ਪੁਰਸ਼ ਨੂੰ ਵੀ ਰੁਲਾਉਂਦੀ ਹੈ ਇਸਤਰੀ ਨੂੰ ਵੀ ਰੁਲਾਉਂਦੀ ਹੈ ਜੋ ਅਨੁਭਵ ਦੇ ਚ ਗੱਲ ਆਈ ਹੈ ਇਸਤਰੀ ਛੇਤੀ ਰੋ ਲੈਂਦੀ ਹੈ ਪੁਰਸ਼ ਹੰਜੂਆਂ ਨੂੰ ਪੀ ਲੈਂਦਾ ਹੈ ਇਸ ਵਾਸਤੇ ਆંકੜੇ ਨੇ ਮਨੋਵਿਗਿਆਨੀਆਂ ਦੇ ਕਿ ਜਿੰਨੇ ਪੁਰਸ਼ ਪਾਗਲ ਆਉਂਦੇ ਨੇ ਇਤਨੀਆਂ ਇਸਤਰੀਆਂ ਪਾਗਲ ਨਹੀਂ ਆਉਂਦੀਆਂ ਕਾਰਨ ਇੱਕ ਗੁਬਾਰ ਸੀ ਰੋਪਈਆਂ ਹੰਜੂਆਂ ਦੇ ਰਾਹੇ ਪੀੜਾ ਨਿਕਲ ਗਈ ਮਨ ਹੌਲਾ ਹੋ ਗਿਆ ਹਲਕਾ ਹੋ ਗਿਆ ਪਾਗਲ ਹੋਣ ਦੀ ਘੱਟ ਸੰਭਾਵਨਾ ਰਹਿੰਦੀ ਹੈ ਰੋਜ਼-ਰੋਜ਼ ਪੁਰਸ਼ ਹੰਝੂ ਪੀਂਦਾ ਜਾ ਰਿਹਾ ਹੈ ਸ਼ਰਮ ਦਾ ਮਾਰਾ ਕਿਉਂ ਅਗਰ ਰੋਵੇ ਕਹਿੰਦੇ ਨੇ ਕੀ ਜਨਾਨੀਆਂ ਦੀ ਤਰ੍ਹਾਂ ਰੋ ਰਿਹਾ ਪਰ ਕੌਣ ਦੱਸੇ ਅੱਖਾਂ ਦੇ ਵਿੱਚ ਦੋਹਾਂ ਦੇ ਪ੍ਰਮਾਤਮਾ ਨੇ ਹੰਝੂ ਪਾਏ ਨੇ ਉਸੇ ਤਰ੍ਹਾਂ ਦੇ ਪਾਏ ਨੇ ਇੱਕ ਭਾਵਨਾ ਦੇ ਵੇਖ ਦੇ ਚ ਆ ਕੇ ਪੀੜਾ ਦੇ ਚ ਤੇ ਪੀੜਾ ਵਿਛੋੜੇ ਦੀ ਆਉਂਦੀ ਹੈ ਕੁਝ ਵੀ ਹੋਵੇ ਦਨ ਦਾ ਵਿਛੋੜਾ ਪਰਿਵਾਰ ਦਾ ਵਿਛੋੜਾ ਵਤਨ ਦਾ ਵਿਛੋੜਾ ਸਿਹਤ ਦਾ ਵਿਛੋੜਾ ਇੱਜ਼ਤ ਮਾਨ ਮਰਿਆਦਾ ਦਾ ਵਿਛੋੜਾ ਕੁਝ ਵੀ ਵਿਛੜੇ ਪੀੜਾ ਹੈ ਤੇ ਪੀੜਾ ਰੁਲਾਉਂਦੀ ਹੈ ਇਸਤਰੀ ਰੋ ਲੈਂਦੀ ਹੈ ਪੁਰਸ਼ ਅੰਜੂ ਪੀ ਲੈਂਦਾ ਹੈ ਇਸ ਦੇ ਕੁਲ ਅੰਜੂ ਬਹੁਤ ਇਕੱਠੇ ਹੋ ਜਾਂਦੇ ਨੇ ਅੰਦਰ ਇੱਕ ਦਿਨ ਪਾਗਲ ਹੋ ਜਾਂਦਾ ਹੈ ਪਾਗਲ ਪਣ ਦਾ ਮਤਲਬ ਕੀ ਹੈ ਇਨੇ ਸਾਰੇ ਹੰਝੂ ਅੰਦਰ ਜਜ਼ਬ ਕਰ ਲਏ। ਭਗਤ ਵੀ ਰੋ ਪੈਂਦੇ ਨੇ। ਇਹਨਾਂ ਕੋਲ ਬੜਾ ਵੱਡਾ ਵਿਛੋੜਾ ਹੈ ਪਰਮਾਤਮਾ ਦਾ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਹਉ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ ਮੈ ਨੀਰ ਵਹਿ ਵਹਿ ਚੱਲੇ ਜੀਉ। ਇਹ ਹੰਝੂ ਪਤਨੀ ਕਿਤਨੇ ਜਨਮਾਂ ਦੇ ਪਾਪਾਂ ਨੂੰ ਧੋ ਕੇ ਪਰੇ ਸੁੱਟ ਦਿੰਦੇ ਨੇ ਕਿੰਨੀ ਦਫਾ ਜਪਜੀ ਸਾਹਿਬ ਪੜਿਆ ਸੀ ਕਿਤਨਾ ਦਾਨ ਕੀਤਾ ਸੀ ਕਿਤਨੀ ਸੇਵਾ ਕੀਤੀ ਸੀ ਹਿਰਦੇ ਦੇ ਗੁਬਾਰ ਨਹੀਂ ਧੁੱਲੇ ਸੰ ਗੁਨਾਹ ਨਹੀਂ ਧੁੱਲੇ ਸੰ ਵਾਹਿਗੁਰੂ ਵਾਹਿਗੁਰੂ ਕਰਦੇ ਆਇਆ ਵਾਹਿਗੁਰੂ ਦਾ ਵਿਛੋੜਾ ਮਹਿਸੂਸ ਹੋਇਆ ਚੀਖ ਨਿਕਲ ਗਈ ਰੁਦਨ ਨਿਕਲ ਪਿਆ ਧੁੱਲ ਗਏ ਗੁਨਾਹ ਧੁੱਲ ਗਏ ਪਾਪ ਲੱਖਾਂ ਕਰੋੜਾਂ ਦੇ ਦਾਨ ਨੇ ਗੁਨਾਹ ਨਹੀਂ ਧੋਏ ਸਨ ਪਤਾ ਨਹੀਂ ਕਿੰਨੇ ਜੱਪ ਤਪ ਨੇ ਪਾਪ ਨਹੀਂ ਧੋਤੇ ਸਨ ਪਾਪ ਧੁੱਲ ਗਏ ਨੇ ਇਹਦੀ ਪਛਾਣ ਕਿਸ ਤਰ੍ਹਾਂ ਹੋਵੇਗੀ ਇਹ ਵੀ ਮੈਂ ਅਰਜ਼ ਕਰ ਦਿਆਂ ਅਗਰ ਕੀਤੇ ਹੋਏ ਪਾਪ ਚੇਤੇ ਆ ਰਹੇ ਨੇ ਨਹੀਂ ਧੁਲੇ ਮੌਜੂਦ ਨੇ ਅਜੇ ਅੰਦਰ ਪਏ ਨੇ ਤਾਂ ਹੀ ਤੇ ਯਾਦ ਆ ਰਹੇ ਨੇ ਕੀਤੀਆਂ ਜਾਂ ਗਲਤੀਆਂ ਨਹੀਂ ਮਿਟੀਆਂ ਸਬੂਤ ਕੀ ਹੈ ਜੇਰ ਯਾਦ ਆ ਰਹੀਆਂ ਨੇ ਤਾਂ ਨਹੀਂ ਮਿਟੀਆਂ ਅਗਰ ਗੁਨਾਹ ਕੀਤੇ ਯਾਦ ਆ ਰਹੇ ਨੇ ਤਾਂ ਨਹੀਂ ਧੁਲੇ ਮੌਜੂਦ ਨੇ ਅਜੇ ਨਹੀਂ ਮਿਟੇ ਜਿਸ ਦਿਨ ਰੱਬ ਵੀ ਛੋੜੇ ਦੀ ਪੀੜਾ ਮਨੁੱਖ ਨੂੰ ਤੜਪਾਂਦੀ ਹੈ ਔਰ ਉਸੇ ਤੜਪਣ ਦੇ ਚ ਇਹ ਹੰਜੂ ਨਿਕਲਦੇ ਨੇ ਇਹ ਗੁਨਾਹ ਧੁੱਲ ਜਾਂਦੇ ਨੇ ਮਨ ਹੌਲਾ ਹੋ ਜਾਂਦਾ ਹੈ ਹਲਕਾ ਹੋ ਜਾਂਦਾ ਹੈ ਪਾਣੀ ਜਿਵੇਂ ਬਾਰ ਸਾਰੀ ਧੁਲਾਈ ਦੇ ਕੰਮ ਦੇ ਚ ਅਸੀਂ ਵਰਤਦੇ ਹਾਂ ਯਕੀਨ ਜਾਨੋ ਹਿਰਦੇ ਦੀ ਧੁਲਾਈ ਇਸ ਤਰ੍ਹਾਂ ਹੁੰਦੀ ਹੈ ਬਸ਼ਰ ਤੇ ਪ੍ਰਮਾਤਮਾ ਦੇ ਛੋੜੇ ਚ ਇਹ ਹੰਜੂ ਨਿਕਲਣ ਪਦਾਰਥਾਂ ਦੇ ਵਿਛੋੜੇ ਚ ਇਹ ਨਿਕਲੇ ਨੇ پاگلਪਣੇ ਤੋਂ ਬਚ ਜਾਏਗਾ ਨਹੀਂ ਹੋਵੇਗਾ ਅਿਰਦਾ ਫਿਰ ਵੀ ਹੌਲਾ ਹੋ ਜਾਏਗਾ ਪਰ ਹੰਜੂ ਪੀਂਦਾ ਗਿਆ ਪੀਂਦਾ ਗਿਆ ਪਰਿਵਾਰ ਵਿਛੜਿਆ ਹੰਜੂ ਪੀ ਲੈਨੇ ਮੇਰੇ ਸਾਹਮਣੇ ਪਤਾ ਨਹੀਂ ਕਿਤਨਿਆਂ ਨੇ ਆਖਿਆ ਦੇਖੋ ਬਿਰਾ ਦਾ ਵੀ ਛੋੜਾ ਹੋਇਆ ਫਰਾਨਾ ਰੋਇਆ ਹੀ ਨਹੀਂ ਪੁੱਤਰ ਦਾ ਵੀ ਛੋੜਾ ਹੋਇਆ ਫਰਾਨਾ ਰੋਇਆ ਹੀ ਨਹੀਂ ਮੈਂ ਕਿ ਝੂਠਾ ਮੰਨ ਦੇ ਰਹੇ ਸੀ ਗਲਤ ਮੰਨ ਦੇ ਰਹੇ ਸ਼ਾਇਦ ਰੋ ਲੈਂਦਾ ਤੇ ਇਸ ਦੇ ਅੰਦਰ ਇਤਨਾ ਗੁਬਾਰ ਨਹੀਂ ਹੋਣਾ ਸੀ ਤਾਂ ਮੈਂ ਫਿਰ ਅਰਜ਼ ਕਰਾਂ ਛੋਟੀ ਜਿਹੀ ਪੀੜਾ ਛੋਟਾ ਜਿਹਾ ਵਿਛੋੜਾ ਇਸ ਤੀਨੂੰ ਛੇਤੀ ਰੁਲਾ ਦਿੰਦਾ ਹੈ ਪਾਗਲਪਣੇ ਤੋਂ ਬਚ ਜਾਂਦੀ ਹੈ। ਪੁਰਸ਼ਾਂ ਜੋ ਪੀ ਲੈਂਦਾ ਹੈ ਤਣਾਅ ਗ੍ਰਸਤ ਰਹਿੰਦਾ ਹੈ। ਭਗਤ ਦੇ ਅੰਦਰੋਂ ਵੀ ਇੱਕ ਰੋਣਾ ਨਿਕਲਦਾ ਹੈ। ਉਹ ਹੈ ਪ੍ਰਮਾਤਮਾ ਦਾ ਵਿਛੋੜਾ। ਹੋ ਰਹਿ ਨਾ ਸਕਾਂ ਬਿਨ ਦੇਖੇ ਪ੍ਰੀਤਮਾ ਮੈਂ ਨੀਰ ਵਹਿ ਵਹਿ ਚੱਲੇ ਜਿਓ। ਧੰਗੁਰੂ ਨਾਨਕ ਦੇਵ ਜੀ ਮਹਾਰਾਜ ਤੇ ਇੱਥੇ ਤੱਕ ਕਹਿੰਦੇ ਨੇ। ਮੈਂ ਰੋਂ ਰਵੰਦੀ ਸਭ ਜਗ ਰੁਨਾ ਰੁਨੇ ਵਣੋਂ ਪੰਖੇਰੂ ਇਕ ਨਾ ਰੋਣਾ ਮੇਰੇ ਤਨ ਕਾ ਬਿਰਹਾ ਜਿਨੋਂ ਪਰੋਂ ਵਿਛੋੜੀ ਅੱਖਾਂ ਤੇ ਮੇਰੀਆਂ ਵੀ ਰੋ ਪਈਆਂ ਗੁਰੂ ਨਾਨਕ ਮੈਨੂੰ ਰੋਂਦਾ ਦੇਖ ਕੇ ਪੰਛੀ ਵੀ ਰੋ ਪੈਲੇ ਮੇਰੇ ਰੋਣੇ ਨੇ ਇਤਨਾ ਮੋਤਾਸਰ ਕੀਤਾ ਹੈ ਮੇਰੇ ਰੋਣੇ ਨੇ ਇਤਨਾ ਪ੍ਰਭਾਵਿਤ ਕੀਤਾ ਮੈਂ ਰੋਵੰਦੀ ਸਭ ਜਗ ਰੋਣਾ ਰੋਣੜੇ ਵਣੋਂ ਪੰਘੇਰੋ ਇਕ ਨਾ ਰੁਣਾ ਮੇਰੇ ਤਨ ਕਾ ਬਿਰਾਹ ਇਹ ਅੰਦਰ ਜੋ ਵਿਛੋੜਾ ਪ੍ਰਮਾਤਮਾ ਦਾ ਹੈ ਇਹ ਵਿਛੋੜਾ ਨਹੀਂ ਰੋਇਆ ਇੱਕ ਬਹੁਤ ਗਹਿਰੀ ਗੱਲ ਸਤਿਗੁਰੂ ਕਹਿ ਰਹੇ ਨੇ ਜਿਸ ਦਿਨ ਵਿਛੋੜਾ ਰਹੇ ਰੋ ਪੈਂਦਾ ਹੈ ਮਿਲਾਪ ਹੋ ਜਾਂਦਾ ਵਿਛੋੜਾ ਖਤਮ ਵਿਛੋੜੇ ਤੋਂ ਇੱਕ ਪੀੜਾ ਓਹ ਪੀੜਾ ਰੋਣ ਤੇ ਮਜਬੂਰ ਪਈ ਕਰਦੀ ਹੈ ਅਜੇ ਵਿਛੋੜਾ ਨਹੀਂ ਰੋਇਆ ਇਹ ਵੀ ਮੈਂ ਅਰਜ਼ ਕਰਦੇ ਆਂ ਗਹਿਰਾਈ ਦੇ ਵਿੱਚ ਕਿਸੇ ਦਿਨ ਮਹਿਸੂਸ ਹੋਵੇਗਾ ਜ਼ਰੂਰ ਇਧਰ ਵਿਛੋੜਾ ਰੋਇਆ ਇਧਰ ਮਿਲਪ ਹੋ ਗਿਆ ਇਕ ਨਾ ਰੋਣਾ ਮੇਰੇ ਤਨ ਕਾ ਵਿਰਹਾ ਜਿਨਹੋਂ ਪਿਰੋਂ ਵਿਛੋੜੀ ਵਿਛੋੜੇ ਕਰਕੇ ਤੇ ਮੈਂ ਰੋਇਆ ਪਰ ਜਿਸ ਹਿਰਦੇ ਨੂੰ ਇਹ ਵੀ ਛੋੜਾ ਮਹਿਸੂਸ ਹੋ ਰਿਹਾ ਵਿਛੋੜਾ ਨਹੀਂ ਰੋਇਆ ਇਹ ਮੌਜੂਦ ਹੈ ਇਹ ਬੈਠਾ ਆ ਜਏ ਇਹ ਨਹੀਂ ਮਿਟਿਆ ਇਹ ਨਹੀਂ ਰੋਇਆ ਤੋਂ ਖੈਰ ਅਵਸਥਾਵਾਂ ਨੇ ਧੰਗੁਰ ਨਾਨਕ ਦੇਵ ਜੀ ਮਹਾਰਾਜ ਦੀ ਨੇ ਬਕਾਇਦਾ ਸਪਸ਼ਟ ਕਰ ਦਿੱਤਾ ਆਪ ਕਹਿੰਦੇ ਨਾ ਮੈਂ ਰਵੰਦੀ ਸਭ ਜਗ ਰੋਣਾ ਰੋਂੜੇ ਵਣੋਂ ਪੰਖੇਰੂ ਇਕ ਨਾ ਰੋਣਾ ਮੇਰੇ ਤਨ ਕਾ ਬਿਰਾ ਜਿਨ ਹੋਂ ਪਿਰੋਂ ਵਿਛੋੜੀ ਭਾਈ ਸਾਹਿਬ ਬਾਈ ਨੰਦ ਲਾਲ ਤੇ ਇਸ ਨੂੰ ਹੋਰ ਇੱਕ ਆਲਮਾਨਾ ਰੰਗਰ ਦੇ ਦੇ ਨੇ ਉਹ ਵੀ ਕਹਿ ਦੇ ਆ ਤੇ ਅੱਗੇ ਚਲਾ ਸਾਖੇ ਉਮੀਦ ਆਸ਼ਿਕ ਹਰ ਗਿਸ ਸਮਰ ਨਾ ਗੀਰਤ ਐ ਪ੍ਰੇਮੀ ਤੂੰ ਆਸਾ ਦਾ ਬੂਟਾ ਲਾਇਆ ਹੈ ਉਮੀਦ ਦਾ ਬੂਟਾ ਲਾਇਆ ਹੈ ਮਿਲਾਪ ਦਾ ਫਲ ਨਹੀਂ ਲੱਗੇਗਾ ਕਤਾਈ ਨਹੀਂ ਲੱਗੇਗਾ ਹੁਣ ਭਾਈ ਸਾਹਿਬ ਭਾਈ ਨੰਦ ਲਾਲ ਜੈਸੇ ਪੁਰਸ਼ ਤੋਂ ਅਸੀਂ ਅਸੀਸ ਮੰਗੀਏ ਆਸ਼ੀਰਵਾਦ ਮੰਗੀਏ ਕੀ ਕਹਿ ਰਹੇ ਹੋ ਤੁਸੀਂ ਇਹ ਤੁਸੀਂ ਕੀ ਆਖ ਰਹੇ ਹੋ ਇਹ ਜੋ ਉਮੀਦ ਕਰਕੇ ਗੁਰਦੁਆਰੇ ਆਇਆ ਮਿਲਾਪ ਨਹੀਂ ਹੋਵੇਗਾ ਜੋ ਉਮੀਦ ਕਰਕੇ ਬਾਣੀ ਪੜਦੇ ਭਿਆਂ ਮਿਲਾਪ ਨਹੀਂ ਹੋਵੇਗਾ ਇਹ ਜੋ ਉਮੀਦ ਨੂੰ ਮੁਖ ਰੱਖ ਕੇ ਸੇਵਾ ਪੈ ਕਰਦੇ ਆਂ ਦਾਨ ਪੁੰਨ ਪੈ ਕਰਦੇ ਆਂ ਮਿਲਾਪ ਨਹੀਂ ਹੋਵੇਗਾ ਭਾਈ ਸਾਹਿਬ ਕਹਿੰਦੇ ਨਹੀਂ ਹੋਵੇਗਾ ਚੋ ਨਹੀਂ ਹੋਵੇਗਾ ਸ਼ਾਹੇ ਉਮੀਦੇ ਆਸ਼ਿਕ ਹਰ ਗਿਸ ਸਮਰਨ ਗੀਰਤ ਫਲ ਨੂੰ ਪਰਸ਼ੀਨ ਦੇਚ ਅਰਬੀ ਦੇਚ ਅ ਪਸ਼ੋਦੈ ਚ ਕੰਧਾਰੀ ਬਾਸ਼ਾ ਚ ਸਮਰ ਕਹਿੰਦੇ ਨੇ ਸਮਰ ਫਲ ਹਰ ਕਿਸ ਸਮਰ ਨਾ ਗੀਰ ਸਬਰ ਨਹੀਂ ਲੱਗੇਗਾ ਫਲ ਨਹੀਂ ਲੱਗੇਗਾ ਕਿਉਂ ਕਾਰਨ ਅਜ਼ਾਬ ਅਸ਼ਕੇ ਮੈ ਜਗਾ ਤਾ ਸਬਰ ਸਤਰ ਨਾ ਬਾਸ਼ਦ ਤੂੰ ਉਮੀਦ ਦੇ ਬੂਟੇ ਨੂੰ ਸਿੰਜਿਆ ਨਹੀਂ ਪਾਣੀ ਨਹੀਂ ਪਾਇਆ ਫਲ ਕਿੱਥੇ ਤੇ ਭਾਈ ਸਾਹਿਬ ਕੋਲ ਪੁੱਛੀਏ ਜੋ ਉਮੀਦ ਦਾ ਬੂਟਾ ਹੈ ਆਸਾ ਦਾ ਬੂਟਾ ਹੈ ਉਮੀਦ ਰੱਖਦੇ ਪਿਆ ਮਿਲਾਪ ਹੋਵੇਗਾ ਇਸ ਬੂਟੇ 'ਚ ਕਿਹੜਾ ਪਾਣੀ ਪਾਈ ਹੈ ਅਜ਼ਆਬ-ਏ-ਅਸ਼ਕੇ ਮੈ ਜਗਾ ਅੱਖਾਂ ਦੀ ਜੋ ਦੋ ਪੁਤਲੀਆਂ ਨੇ ਇਹਨਾਂ ਨੂੰ ਪਰਸ਼ੀਨ ਦੇ 'ਚ ਮੈ ਜਗਾ ਕਹਿੰਦੇ ਨੇ ਅਜ਼ਾਬ ਅਸ਼ਕੇ ਮੈ ਜਗਾ ਤਾਂ ਸਬਜ਼ ਤਰਨਾ ਵਾਸ਼ਦ ਜਿਤਨੇ ਚਿਰ ਤੱਕ ਦੋ ਪਲ ਕਾਂ ਦਾ ਪਾਣੀ ਤੋ ਉਮੀਦ ਦੇ ਬੂਟੇ ਦੇ ਚ ਰਜ ਕੇ ਨਹੀਂ ਪਾਂਦਾ ਮਿਲਾਪ ਦਾ ਫਲ ਕਿੱਥੇ ਰੋਇਆ ਹੋਵੇਗਾ ਪੁੱਤਰਾਂ ਦੀ ਖਾਤਰ ਮਿੱਤਰਾਂ ਦੀ ਖਾਤਰ ਪਤਨੀ ਦੀ ਖਾਤਰ ਪਤੀ ਦੀ ਖਾਤਰ ਪਰਾਵਾਂ ਦੀ ਕਾਦਰ ਧਨ ਸੰਪਦਾ ਦੀ ਖਾਤਰ ਮਾਨ ਮਰਿਆਦਾ ਦੀ ਖਾਤਰ ਸਤਾ ਦੀ ਖਾਤਰ ਪ੍ਰਭਤਾ ਦੀ ਖਾਤਰ ਤੂੰ ਪ੍ਰਭੂ ਦੀ ਖਾਤਰ ਕਦੋਂ ਰੋ ਰਹੇ ਹੈਂ ਰੋਇਆ ਹੀ ਨਹੀਂ ਇਤਨੀ ਗਹਿਰੀ ਪੀੜਾ ਤੜਪਾ ਦਿੰਦੀ ਹੈ ਇਸ ਵਾਸਤੇ ਮਹਾਤਮਾ ਬੁੱਧ ਤੇ ਕਹਿੰਦੇ ਸਨ ਸਿਆਣੀ ਓ ਮਾਂ ਜੋ ਬੱਚੇ ਦਾ ਰੋਣਾ ਹੀ ਸੁਣ ਲੈਂਦੀ ਏ ਬੱਚਾ ਹੋਰ ਕੀ ਬੋਲੇ बच्चे ਦਾ ਬੋਲਣਾ ਰੋਣਾ ਹੀ ਹੈ। ਔਰ ਸਭ ਸਮਝ ਜਾਂਦੀ ਹੈ। ਭੁੱਖ ਹੈ। ਇਹਨੂੰ ਦੁੱਧ ਪਿਲਾਣਾ ਹੈ। ਕੋਈ ਲੋੜ ਹੈ, ਕੋਈ ਤਕਲੀਫ ਹੈ। ਬੱਚੇ ਦੇ ਰੋਣੇ ਨੂੰ ਜੇ ਮਾਂ ਜਾਣਦੀ ਨਹੀਂ, ਸਮਝਦੀ ਨਹੀਂ, ਸ਼ਾਇਦ ਮਾਂ ਹੋਣ ਦਾ ਮਾਣ ਫਿਰ ਇਸ ਦੇ ਕੋਲ ਨਹੀਂ ਹੈ। ਇਹ ਵੀ ਮੈਂ ਅਰਜ਼ ਕਰ ਦਿਆਂ। ਮਨੋਵਿਗਿਆਨਕ ਤੇ ਇਤਨਾ ਕਹਿੰਦੇ ਨੇ ਕਿ ਤੂਫਾਨ ਆਇਆ ਹੋਵੇ ਬੱਦਲ ਗਰਜਦੇ ਪਏ ਹੋਣ ਜ਼ੋਰ ਦੀ ਬਾਰਿਸ਼ ਦੀ ਆਵਾਜ਼ ਹੋਵੇ ਬਾਹਰ ਬੜੀ ਖੜਾਕ ਹੋਵੇ ਮਾਂ ਦੀ ਅੱਖ ਨਹੀਂ ਖੁੱਲਦੀ ਪਰ ਮਧਮ ਜਈਂ ਆਵਾਜ਼ ਦੇ ਚ ਮਾਸੂਮ ਬੱਚਾ ਕਿਦਰੇ ਰੋ ਪਿਆ ਅੱਖ ਖੁੱਲ ਜਾਂਦੀ ਹੈ ਅਚੇਤਨ ਵਿੱਚ ਕਿਦਰੇ ਇਸ ਦਾ ਧਿਆਨ ਬੱਚੇ ਦੀ ਤਰਫ ਹੈ ਰੋਣਾ ਬਦਲਾਂ ਦੀ ਗਰਜਿਤ ਨਾ ਇਸ ਦੀ ਅੱਖ ਨਹੀਂ ਖੁੱਲੀ ਪਵਨ ਦੀ ਸ਼ਾਂ ਸ਼ਾਂ ਕਰਕੇ ਬਾਹਰ ਦੇ ਖੜਾ ਕਰਕੇ ਇਸ ਦੀ ਅੱਖ ਨਹੀਂ ਖੁੱਲੀ ਮੱਧਮ ਜੀ ਆਵਾਜ਼ ਦੇ ਵਿੱਚ ਇਹ ਬੱਚਾ ਰੋਇਆ ਅੱਖ ਖੁੱਲ ਗਈ ਹੈ ਤੇ ਜੇ ਮਾਂ ਦੇ ਕੋਲ ਅਚੇਤਨ ਮਨ ਦੇ ਵਿੱਚ ਵੀ ਇਤਨੀ ਸਿਆਣਪ ਹੈ ਤੇ ਰੱਬ ਤੇ ਬੜਾ ਸਿਆਣਾ ਹੈ ਰੋਣਾ ਸੁਣ ਲੈਂਦਾ ਨਹੀਂ ਤੇਰੇ ਕੋਲ ਕੋਈ ਮੰਜੇ ਹੋਏ ਸ਼ਬਦ ਜਿਸ ਦਿਨ ਰੱਬ ਦਾ ਵਿਛੋੜਾ ਉਸਦੇ ਮੰਤਰ ਦੇ ਜਾਪ ਦੇ ਰਾਹੀ ਮਹਿਸੂਸ ਹੁੰਦਾ ਹੈ ਹਿਰਦਾ ਰੋ ਪੈਂਦਾ ਹੈ ਪ੍ਰਭੂ ਸਮਝ ਜਾਂਦਾ ਹੈ ਕਿਸੇ ਨੂੰ ਸਮਝਦਾ ਹੈ ਇਹੀ ਕਾਰਨ ਹੈ ਕਿ ਗੁਰੂ ਗ੍ਰੰਥ ਸਾਹਿਬ ਵਿੱਚ ਇਸ ਦਾ ਬੜਾ ਭਾਰੀ ਜ਼ਿਕਰ ਹੈ ਔਰ ਬਾਬਾ ਫਰੀਦ ਨੇ ਤੇ ਆਪਣੇ ਸਾਰੇ ਸ਼ਲੋਕਾਂ ਵਿੱਚ ਇੰਜ ਕਹਿ ਲਈਏ ਖੁਦਾ ਦੇ ਅੱਗੋਂ ਆਪਣਾ ਰੋਣਾ ਹੀ ਰੱਖ ਦਿੱਤਾ ਹੈ ਕੁਈ ਹੋਰ ਮੈਨੂੰ ਕੁਛ ਨਹੀਂ ਆਉਂਦਾ ਚਿੰਤ ਘਟੋਲਾ ਵਾਣ ਦੁੱਖ ਬਿਰੇ ਵਿਚਾਵਣ ਲੈ ਇਹ ਹਮਾਰਾ ਜੀਵਨਾ ਤੂੰ ਸਾਹਿਬ ਸੱਚੇ ਵੇਖ ਆ ਵੇਖ ਲੈ ਬ ਸਾਡੇ ਕੋਲ ਇਹ ਹੀ ਹੈ ਅਸੀਂ ਇਸ ਤਰ੍ਹਾਂ ਜੀ ਰਹੇ ਹਾਂ ਅਸੀਂ ਇਸ ਤਰ੍ਹਾਂ ਜ਼ਿੰਦਗੀ